Happy lohri ma'am, welcome. जो लेकर आई है, हम सबको आपकी, I would like to warm welcome Honorable Chief Guest, SHO ma'am, Amarjit Kaur ma'am, respected chairman sir, teachers, non-teacher staff, Lovely parents and most beloved students, a very warm welcome to all at our school program. I am so happy to see together here. A big thanks to each and everyone present here for the joining to celebrate Daughter of Lohri Festival. I hope the program will great and successful. I hope you will enjoy it. मूंगफली और रेवड़ी की बहार, मूंगफली और रेवड़ी की बहार, पॉपकॉर्न की खुशबू, पॉपकॉर्न की खुशबू और अपनों का प्यार, पॉपकॉर्न की खुशबू और अपनों का प्यार, आप सबको मुबारक हो lohri का ये पावन त्योहार। Happy Lohri to all of you.
Got the blessing of the God.
ऐसा राज्य है जहां हर दिन कोई ना कोई त्योहार मनाया जाता है। इसमें से एक त्योहार lohri है, जो 13 से 14 जनवरी पौह महीने की आखिरी रात को मनाया जाता है। lohri शब्द तिल और रोड़ी शब्दों के मेल से बना है, जो समय के साथ बदलकर तिहोड़ी और बाद में lohri हो गया। पंजाब के कई इलाकों में इसे lohri या लोही भी कहा जाता है। lohri का संबंध कई ऐतिहासिक कहानियों के साथ जुड़ा जाता है, पर इसमें से जुड़ी प्रमुख लोक कथा दुल्ला भट्टी की है, जो मुगलों के साथ एक बहादुर योद्धा था, जिसने मुगलों के बढ़ते जुल्म के खिलाफ कदम उठाया। दुल्ला भट्टी की जुल्म के खिलाफ मानवता की सेवा को आज भी लोग याद करते हैं।
ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਕੇਰੀਆਂ ਵਿਧਾਨ ਸਭਾ ਖੇਤਰ ਦੇ ਥਾਣਾ ਹਾਜੀਪੁਰ ਚ ਪੈਂਦੇ ਪਿੰਡ ਨੰਗਲ ਬਿਹਾਲਾਂ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਇਹ ਜਿਹੜਾ ਸਮਾਗਮ ਧੀਆਂ ਦੀ ਲੋਹੜੀ ਪਾਓ ਪਿੰਡ ਨੰਗਲ ਬਿਹਾਲਾਂ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਇਸ ਦੀ ਅਗਵਾਈ ਸਾਡੇ ਮੈਡਮ ਸ਼੍ਰੀਮਤੀ ਡਿੰਪਲ ਸੂਰੀ ਜੀ ਅਤੇ ਨਾਲ ਸੋਨਿਕਾ ਦੇਵੀ ਜੀ, ਪੰਚ ਕੋਮਲ ਜੀ ਅਤੇ ਸੁਰਜੀਤ ਕੌਰ ਜੀ ਦੀ ਅਗਵਾਈ ਹੇਠ ਹੋ ਰਿਹਾ ਹੈ। ਅੱਜ ਦੇ ਸਾਡੇ ਮੁੱਖ ਮਹਿਮਾਨ SHO ਥਾਣਾ ਹਾਜੀਪੁਰ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਆਓ ਤਾੜੀਆਂ ਦੀ ਗੜਗੜਾਹਟ ਦੇ ਨਾਲ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰੀਏ।
ਅੱਜ Dogra Public school ਦੇ ਵਿੱਚ ਜਿਹੜਾ ਇਹ ਸੱਭਿਆਚਾਰਕ ਸਮਾਗਮ ਰੱਖਿਆ ਗਿਆ ਹੈ, ਇਹ ਸਾਨੂੰ ਇੱਕ ਸੰਦੇਸ਼ ਦਿੰਦਾ ਹੈ ਕਿ ਅਸੀਂ ਧੀਆਂ ਦੀ ਲੋਹੜੀ ਪਾਣੀ ਹੈ। ਇਹ ਛੋਟਾ ਜਿਹਾ ਸੰਦੇਸ਼ ਇੱਕ ਵੱਡਾ ਬਣੇਗਾ। ਸੋ ਸਾਨੂੰ ਇਸ ਦੀ ਆਸ ਹੈ, ਕਿਉਂਕਿ ਅੱਜ ਅਸੀਂ ਬਹੁਤ ਤਰੱਕੀ ਕਰ ਲਈ ਹੈ। ਇਨਸਾਨ ਚਾਹੇ ਚੰਦਰਮਾ ਤੱਕ ਪੁੱਜ ਗਿਆ ਹੈ, ਫਿਰ ਵੀ ਕੁਝ ਇਨਸਾਨ ਐਸੇ ਹਨ ਜਿਹੜੇ ਧੀਆਂ ਦੇ ਨਾਲ ਨਫ਼ਰਤ ਕਰਦੇ ਹਨ, ਧੀਆਂ ਦੀ ਲੋਹੜੀ ਤਾਂ ਛੱਡੋ, ਜਨਮ ਦੇਣ ਤੋਂ ਵੀ ਡਰਦੇ ਹਨ। ਪਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਅਸੀਂ ਕੰਜਕ ਪੂਜਨ ਤਾਂ ਕਰਦੇ ਹਾਂ, ਜਨਮ ਦੇਣ ਤੋਂ ਕਿਉਂ ਡਰਦੇ ਹਾਂ? लड़की होना पाप नहीं है, खानदान की इज्जत लड़की, खानदान की रौनक लड़की। पर जब लड़की पैदा होती है, क्यों मातम सा छा जाता है, क्यों बाप का मुखड़ा कुमला जाता है? लड़की क्या नहीं बन सकती, डॉक्टर, बैरिस्टर, मिनिस्टर, ਉਹ ਤੁਹਾਡੇ ਸਾਹਮਣੇ ਬੈਠੇ ਮੈਡਮ ਅਮਰਜੀਤ ਪੁਲਿਸ। पर जब लड़की पैदा होती है, क्यों मातम सा छा जाता है, क्यों बाप का मुखड़ा कुमला जाता है? अब बदल गया है युग, बदल गई है युग की परिभाषा। लड़की कुल का दीपक है, लड़की ही देश की आशा। ਸੋ ਸਾਨੂੰ ਸਭਨਾਂ ਨੂੰ ਇਸ ਗੱਲ ਨੂੰ ਹਮੇਸ਼ਾ ਧਿਆਨ ਵਿੱਚ ਰੱਖਣਾ ਹੈ ਕਿ ਸਾਨੂੰ ਜਨਮ ਦੇਣ ਵਾਲੀ ਵੀ ਔਰਤ ਹੈ। ਸਾਨੂੰ ਪੁੱਤਰਾਂ ਨਾਲੋਂ ਜ਼ਿਆਦਾ ਉਹਦੀਆਂ ਲੋਹੜੀਆਂ ਪਾਣੀਆਂ ਚਾਹੀਦੀਆਂ ਹਨ, ਕਿਉਂਕਿ ਜਿਹੜੀ ਲੜਕੀ ਹੁੰਦੀ ਹੈ, ਇਹ ਹਮੇਸ਼ਾ ਦੋ ਘਰ ਬਣਾਉਂਦੀ ਹੈ, ਇੱਕ ਪੇਕਿਆਂ ਦਾ, ਇੱਕ ਸਹੁਰਿਆਂ ਦਾ। ਇਹ ਤੋਂ ਬਗੈਰ ਦੁਨੀਆ ਨਹੀਂ ਚੱਲ ਸਕਦੀ। ਬਾਬੇ ਨਾਨਕ ਨੇ ਵੀ ਕਿਹਾ ਕਿ ਅਸੀਂ ਉਸ ਨੂੰ ਕਿਉਂ ਮਾੜਾ ਕਹੀਏ ਜਿਸ ਨੇ ਰਾਜਿਆਂ ਰਾਜਾਂ ਨੂੰ ਜਨਮ ਦਿੱਤਾ। ਸੋ ਅੱਜ ਲੋਹੜੀ ਦਾ ਪਰਵ ਜਿਹੜਾ ਪਿੰਡ ਨੰਗਲ ਬਿਹਾਲਾ ਵਾਸੀਆਂ ਦੇ ਸਹਿਯੋਗ ਦੇ ਨਾਲ Dogra Public school ਵਿੱਚ ਰੱਖਿਆ ਗਿਆ ਹੈ, ਸਾਡੇ ਵਿੱਚ ਅੱਜ ਦੇ ਮੁੱਖ ਮਹਿਮਾਨ ਮੈਡਮ ਅਮਰਜੀਤ ਕੌਰ ਜੀ ਆਏ ਹਨ। ਅਸਾਂ ਸਭਨਾਂ ਨੇ ਇੱਕ ਉਹਨਾਂ ਕੋਲੋਂ ਪ੍ਰੇਰਨਾ ਵੀ ਲੈਣੀ ਹੈ। ਉਹ ਵੀ ਇੱਕ ਲੜਕੀ ਹੈ। ਸਾਨੂੰ ਵੀ ਅਜਿਹੀ ਬੱਚਿਆਂ ਨੂੰ ਤਿਆਰ ਕਰਨਾ ਪੈਣਾ ਜਿਹੜੀਆਂ ਕਿ ਇਹਦਾ ਨਾਮ ਰੋਸ਼ਨ ਕਰ ਸਕਣ। ਮੈਡਮ ਅਮਰਜੀਤ ਵਾਂਗ ਇੱਕ ਪ੍ਰਸ਼ਾਸਨਿਕ ਅਧਿਕਾਰੀ ਬਣ ਕੇ ਕਾਨੂੰਨ ਦਾ ਧਿਆਨ ਰੱਖਦੇ ਹੋਏ ਸਾਡੇ ਲਈ ਹਰ ਵੇਲੇ ਤਿਆਰ ਰਹਿੰਦੇ ਹਨ। ਹੋਰ ਅਜਿਹੀਆਂ ਕਈ ਸ਼ਖਸੀਅਤਾਂ ਹਨ। ਸਾਡੀ ਰਾਣੀ ਝਾਂਸੀ ਵੀ ਇੱਕ ਔਰਤ ਸੀ, ਸਾਡੀ ਜਿਹੜੇ ਰਾਸ਼ਟਰਪਤੀ ਵੀ ਔਰਤ ਰਹੇ ਹੈ, ਮਦਰ ਟਰੇਸਾ ਵੀ ਇੱਕ ਔਰਤ ਹੈ, ਪੀਟੀ ਊਸ਼ਾ ਵੀ ਇੱਕ ਔਰਤ ਹੈ, ਲਤਾ ਮੰਗੇਸ਼ਕਰ ਵੀ ਇੱਕ ਔਰਤ ਹੈ, ਜਿਨ੍ਹਾਂ ਨੇ ਹਿੰਦੁਸਤਾਨ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸਾਡਾ ਨਾਮ ਰੋਸ਼ਨ ਕੀਤਾ। ਸੋ ਅੱਜ ਅਸੀਂ ਧੀਆਂ ਦੀ ਲੋਹੜੀ ਪਾਉਣ ਦੇ ਲਈ ਸਾਰੇ ਇੱਥੇ ਇਕੱਠੇ ਹੋਏ ਹਾਂ। ਅਸਾਂ ਸਭਨਾਂ ਨੇ ਧੀਆਂ ਦੀ ਲੋਹੜੀ ਪਾਣੀ ਹੈ। ਇਸ ਸੰਦੇਸ਼ ਨੂੰ ਆਪਣੇ ਸਮਾਜ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਆਪਣੀ ਸਟੇਟ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਅਸੀਂ ਇਸ ਦਾ ਪ੍ਰਚਾਰ ਕਰਨਾ ਹੈ, ਕਿਉਂਕਿ ਜੇ ਅਸੀਂ ਬਦਲਾਂਗੇ ਤੇ ਦੁਨੀਆ ਬਦਲੇਗੀ। ਜੇ ਅਸੀਂ ਨਹੀਂ ਬਦਲਦੇ, ਅਸੀਂ ਕਿਸੇ ਨੂੰ ਕੁਝ ਨਹੀਂ ਬਦਲ ਸਕਦੇ। भारत माता की! वंदे, वंदे।
ਮੂੰਗਫਲੀ ਦੀ ਖੁਸ਼ਬੂ ਤੇ ਗੁੜ ਦੀ ਮਿਠਾਸ, ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਤੇ ਦਿਲ ਵਿੱਚ ਖੁਸ਼ੀ ਤੇ ਆਪਣਿਆਂ ਦਾ ਪਿਆਰ। ਮੁਬਾਰਕ ਹੋ ਤੁਹਾਨੂੰ ਲੋਹੜੀ ਦਾ ਤਿਉਹਾਰ।
ਬਹੁਤ ਬਹੁਤ ਸ਼ੁਕਰੀਆ। ਅੱਜ ਅਸੀਂ Dogra Public school ਨੰਗਲ ਬਿਹਾਲਾ ਦੇ ਵਿੱਚ ਇਸ ਪ੍ਰਾਂਗਣ ਦੇ ਵਿੱਚ ਬੈਠ ਕੇ, ਜਿਨ੍ਹਾਂ ਦੇ ਮੁੱਖ ਮਹਿਮਾਨ SHO madam Amarjit Kaur ji, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ, ਉਹਨਾਂ ਦਾ ਧੰਨਵਾਦ ਹੈ ਕਿ ਉਹ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਸਾਰਿਆਂ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਉਣ ਆਏ ਨੇ। ਉਂਝ ਹੀ ਜਿਵੇਂ ਮੈਂ ਉਹਨਾਂ ਦਾ ਸਵਾਗਤ ਕਰਦੀ ਹਾਂ, ਮੈਂ ਆਪਣੇ ਪਿੰਡ ਵਾਸੀਆਂ ਦਾ, ਨੰਗਲ ਬਿਹਾਲਾ ਦੇ ਬਜ਼ੁਰਗਾਂ ਦਾ, ਮਾਤਾਵਾਂ ਦਾ, ਭੈਣਾਂ ਦਾ, ਬੱਚਿਆਂ ਦਾ, ਤੇ ਬਹੁਤ ਹੀ ਇੰਨੀ ਠੰਡ ਦੇ ਵਿੱਚ ਵੀ ਜਦੋਂ ਅਸੀਂ ਆਪਣੀਆਂ ਘਰਾਂ ਵਿੱਚ ਰਜ਼ਾਈਆਂ 'ਚ ਬੈਠੇ ਆ ਬੱਚਿਆਂ ਨੂੰ ਲੈ ਕੇ, ਤੇ ਇੱਕ ਉਤਸ਼ਾਹ ਆ ਕਿ ਅੱਜ ਸਾਰੇ ਛੋਟੇ ਛੋਟੇ ਬੱਚੇ ਲੈ ਕੇ ਇਸ ਪ੍ਰਾਂਗਣ ਦੇ ਵਿੱਚ ਬੈਠੇ ਆ। ਇਹ Dogra Public school ਦਾ, ਸਾਡੇ dogra ਸਾਹਿਬ ਦਾ ਬਹੁਤ ਬਹੁਤ ਹੀ ਉਪਰਾਲਾ ਆ। ਦੇਖੋ, ਅਸੀਂ ਤਿਉਹਾਰ ਤਾਂ ਹਰੇਕ ਕੋਈ ਆਪਣੇ ਘਰ ਮਨਾਉਂਦੇ ਹਾਂ, ਮਗਰ ਅੱਜ ਧੀਆਂ ਦੀ ਲੋਹੜੀ ਜੋ ਕਿ ਅਸੀਂ ਇਸ ਮੌਕੇ ਤੇ ਸਾਰੇ ਸ਼ਾਮਲ ਹੋਏ ਆ, ਤੁਹਾਡਾ ਸਾਰਿਆਂ ਦਾ ਬਹੁਤ ਹੀ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੀ ਹਾਂ, welcome ਕਰਦੀ ਹਾਂ।
Dogra Public school ਦਾ ਬਹੁਤ ਹੀ ਸਤਿਕਾਰਯੋਗ, ਸਰ ਦਾ ਬਹੁਤ ਜ਼ਿਆਦਾ।
ਜਿਨ੍ਹਾਂ ਕੁੜੀਆਂ ਨੂੰ ਪਹਿਲੀ ਲੋਹੜੀ ਹੈ, ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਸਨਮਾਨਿਤ ਕਰਨਾ, ਫਿਰ ਸਾਰਿਆਂ ਦੇ ਗਰੁੱਪ ਦੇ ਵਿੱਚ ਅਸੀਂ ਆ ਕੇ ਸਾਡੇ ਮੈਡਮ ਅਮਰਜੀਤ ਕੌਰ ਜੀ ਆਪਣੇ ਸ਼ੁਭ ਹੱਥਾਂ ਦੇ ਨਾਲ lohri ਇਹਨਾਂ ਬੱਚਿਆਂ ਨੂੰ ਪਾਉਣਗੇ ਅਤੇ lohri ਬਾਲਣਗੇ। ਪਹਿਲਾਂ ਅਸਾਂ ਸਭਨਾਂ ਨੇ lohri ਬਾਲਣੀ ਹੈ ਤੇ lohri ਦਾ ਆਸ਼ੀਰਵਾਦ ਲੈਣਾ ਹੈ। ਸਾਡੇ ਲਈ lohri ਖੁਸ਼ੀਆਂ ਲੈ ਕੇ ਆਵੇ, ਸਾਡਾ ਭਾਈਚਾਰਾ ਮਜ਼ਬੂਤ ਰਵੇ। ਜਾਤ ਪਾਤ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਭਾਈਚਾਰੇ ਨੂੰ ਮਜ਼ਬੂਤ ਕਰੀਏ, ਕਿਉਂਕਿ ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿਸ ਦੇਸ਼ ਦੇ ਵਿੱਚ ਹਰ ਕੌਮ ਦਾ ਮਾਣ ਸਤਿਕਾਰ ਕੀਤਾ ਜਾਂਦਾ ਹੈ, ਹਰ ਧਰਮ ਦਾ ਮਾਣ ਸਤਿਕਾਰ ਕੀਤਾ ਜਾਂਦਾ ਹੈ। ਨਾ ਹਿੰਦੂ ਬੁਰਾ ਹੈ, ਨਾ ਸਿੱਖ ਬੁਰਾ ਹੈ, ਨਾ ਈਸਾਈ ਬੁਰਾ ਹੈ, ਨਾ ਹੀ ਮੁਸਲਮਾਨ। बुरे जो काम करता है, बुरा होता है वह इंसान।
Now I would like to call talented group up on the stage to perform on ਧੀਆਂ ਦੀ ਵੀ ਲੋਹੜੀ ਪਾਓ ਸਾਰੇ song. Please come on the stage, all students.
Madam ਕੋਮਲ ਜੀ ਅਤੇ ਸੁਰਜੀਤ ਕੌਰ ਜੀ, ਹੋਰ ਪਿੰਡ ਦੇ ਆਗੂਆਂ ਦੀ ਅਗਵਾਈ ਹੇਠ ਕਰਵਾਇਆ ਗਿਆ। ਸੋ ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਅਮਰਜੀਤ ਕੌਰ ਜੀ ਸਾਡੇ ਵਿੱਚ ਆਏ ਹਨ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਮੈਡਮ ਅਮਰਜੀਤ ਕੌਰ ਜੀ ਵੀ ਆਪਣੇ ਹੱਥਾਂ ਦੇ ਨਾਲ ਹੋਲੀ ਬਾਲਣ ਅਤੇ ਸਭਨਾਂ ਨੇ ਸਾਡੇ ਪੰਜਾਬੀ ਸੱਭਿਆਚਾਰ ਦੇ ਅਨੁਸਾਰ ਅਸਾਂ ਸਭਨਾਂ ਨੇ ਤਰਚੋਲੀ ਅਗਨੀ ਨੂੰ ਸਮਰਪਿਤ ਕਰਨੀ ਹੈ ਅਤੇ ਸੁਖ ਸ਼ਾਂਤੀ ਸਭਨਾਂ ਦੇਸ਼ ਵਾਸੀਆਂ ਦੇ ਲਈ ਮੰਗਣੀ ਹੈ। ਆਪਣਾ ਭਾਈਚਾਰਾ ਮਜ਼ਬੂਤ ਰੱਖਣ ਦੇ ਲਈ ਅਸੀਂ ਸਭਨਾਂ ਨੇ ਹੋਲੀ ਨੂੰ ਬਾਲਣਾ ਅਤੇ ਉਹਨਾਂ ਦਾ ਆਸ਼ੀਰਵਾਦ ਲੈਣਾ। ਕਿ ਸਾਡੇ ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਲਿਖਿਆ, ਸੋ ਸਭਨਾਂ ਨੂੰ ਸਾਨੂੰ ਸਮਾਨਤਾ ਦਾ ਅਧਿਕਾਰ ਦਿੱਤਾ। ਸੋ ਉਸ ਸਮਾਨਤਾ ਦੇ ਅਧਿਕਾਰ ਦੇ ਵਿੱਚ ਆਪਾਂ ਜਿਹੜੇ ਸੱਭਿਆਚਾਰਕ ਸਾਡੇ ਪ੍ਰੋਗਰਾਮ ਹਨ, ਚਾਹੇ ਰਾਜਨੀਤਿਕ ਹੋਵੇ, ਚਾਹੇ ਸਮਾਜਿਕ ਹੋਵੇ, ਚਾਹੇ ਧਾਰਮਿਕ ਹੋਵੇ, ਚਾਹੇ ਪ੍ਰਸ਼ਾਸਨਿਕ ਹੋਵੇ, ਅਸੀਂ ਸਭ ਇੱਕ ਮਿਲ ਹੋ ਕੇ ਇਹ ਮਨਾਉਂਦੇ ਹਾਂ। ਇਹ ਸਾਡੇ ਸੰਵਿਧਾਨ ਦੀ ਖੂਬਸੂਰਤੀ ਹੈ। ਅਸੀਂ ਸਭਨਾਂ ਨੇ ਆਪਣੇ ਦੇਸ਼ ਦੇ ਲਾਅ ਐਂਡ ਆਰਡਰ ਦਾ ਧਿਆਨ ਰੱਖਦੇ ਹੋਏ ਅਜਿਹਾ ਕੋਈ ਨਹੀਂ ਕੰਮ ਕਰਨਾ ਜਿਹੜਾ ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ, ਸਾਨੂੰ ਨੁਕਸਾਨ ਕਰੇ। ਆਪਾਂ ਸਭਨਾਂ ਨੇ ਮਿਲ ਕੇ ਆਪਣੇ ਭਾਈਚਾਰਾ ਮਜ਼ਬੂਤ ਕਰਨਾ ਤੇ ਆਪਣੇ ਇਸ ਖੁਸ਼ਹਾਲ ਸਾਡਾ ਜਿਹੜਾ ਹਿੰਦੁਸਤਾਨ ਦਾ ਗੁਲਦਸਤਾ ਹੈ, ਅਸੀਂ ਉਸ ਨੂੰ ਕਾਇਮ ਰੱਖਣਾ ਹੈ। ਸੋ ਹੁਣ ਮੈਂ ਜਿਹੜੀਆਂ ਧੀਆਂ ਨੂੰ ਲੋਹੜੀ ਪਾਣੀ ਹੈ, ਉਹ ਸਭ ਤੋਂ ਪਹਿਲਾਂ ਉਹ ਅੱਗੇ ਆ ਜਾਣ ਮੈਡਮ।
ਸਭ ਤੋਂ ਪਹਿਲਾਂ ਮੈਂ ਡਾਕਟਰ dogra ਜੀ ਦਾ, ਮੈਡਮ ਡਿੰਪਲ ਸੂਰੀ ਜੀ ਤੇ ਇੱਥੋਂ ਦੀ ਸਾਰੀ school ਦੀ ਮੈਨੇਜਮੈਂਟ ਦਾ ਧੰਨਵਾਦ ਕਰਾਂਗੀ ਕਿ ਜਿਨ੍ਹਾਂ ਨੇ ਮੈਨੂੰ ਇੰਨੇ ਅੱਛੇ ਮੌਕੇ ਤੇ ਇੱਥੇ ਆ ਕੇ ਸਭ ਦੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਇਹਨਾਂ ਦੀ ਇੱਕ ਉਪਰਾਲਾ, ਬਹੁਤ ਹੀ ਵਧੀਆ ਉਪਰਾਲਾ ਹੈ ਕਿ ਇਹਨਾਂ ਨੇ lohri ਦਾ ਤਿਉਹਾਰ ਸਪੈਸ਼ਲੀ ਇੱਕ ਕੁੜੀਆਂ ਦਾ, ਧੀਆਂ ਦਾ ਤਿਉਹਾਰ ਕਹਿ ਕੇ ਮਨਾਉਂਦੇ ਹਨ। ਅੱਜ ਤੋਂ 2 ਸਾਲ ਪਹਿਲਾਂ ਵੀ ਮੈਂ ਇੱਥੇ ਆਈ ਸੀ, ਜੋ ਮੈਨੂੰ ਬਹੁਤ ਵਧੀਆ ਲੱਗਾ ਸੀ। ਇਹ ਇਹਨਾਂ ਦਾ ਇੱਕ ਪਹਿਲਕਦਮੀ ਹੈ ਕਿ ਇਹ ਆਪਣੇ ਏਰੀਆ 'ਚ ਸੰਦੇਸ਼ ਦੇਣਾ ਚਾਹੁੰਦੇ ਹਨ ਕਿ ਧੀਆਂ ਦੀ lohri ਮਨਾਈ ਜਾਵੇ, ਕਿਉਂਕਿ ਪਹਿਲਾਂ ਹੁੰਦਾ ਸੀ ਜਿਸ ਘਰ ਲੜਕਾ ਹੁੰਦਾ ਹੈ, ਉੱਥੇ ਜਾ ਕੇ lohri ਮਨਾਈ ਜਾਂਦੀ ਸੀ, ਉੱਥੇ ਹੀ ਜੋ ਖੁਸ਼ੀਆਂ ਮਨਾਉਣ ਦੇ ਵਧਾਈਆਂ ਲੈਣ ਆਉਂਦੇ ਹੁੰਦੇ ਸੀ ਸਾਰੇ, ਲੜਕਾ ਜਦੋਂ ਹੋਇਆ ਉਦੋਂ ਹੀ ਜਾਂਦੇ ਸੀ। ਪਰ ਹੁਣ ਸਮਾਂ ਬਦਲ ਰਿਹਾ ਹੈ, ਹੁਣ ਲੜਕੀਆਂ ਦੀ lohri ਮਨਾਈ ਜਾ ਰਹੀ ਹੈ। ਔਰ ਮੈਂ ਤੁਹਾਨੂੰ ਸਭ ਨੂੰ ਇੱਕੋ ਹੀ ਗੁਜ਼ਾਰਿਸ਼ ਕਰਾਂਗੀ ਕਿ ਤੁਸੀਂ ਵੀ ਸਾਰੇ ਰਲ ਮਿਲ ਕੇ ਧੀਆਂ ਦੀ lohri ਨੂੰ ਮਨਾਉਣ ਵਿੱਚ ਵਾਧਾ ਕਰੋ ਤੇ ਸਭ ਨੂੰ ਜਾਗਰੂਕ ਕਰੋ ਕਿ ਅੱਜ ਦੇ ਜ਼ਮਾਨੇ ਵਿੱਚ ਧੀ ਤੇ ਇੱਕ ਪੁੱਤ ਬਰਾਬਰ ਹਨ, ਕਿਉਂਕਿ ਪੁੱਤ ਨੇ ਆਪਣਾ ਇੱਕ ਘਰ ਨੂੰ ਰੋਸ਼ਨ ਕਰਦਾ ਹੈ ਤੇ ਧੀਆਂ ਦੋ ਘਰ ਰੋਸ਼ਨ ਕਰਦੀਆਂ ਹਨ, ਆਪਣਾ ਪੇਕਾ ਪਰਿਵਾਰ ਵੀ ਤੇ ਆਪਣਾ ਸਹੁਰਾ ਪਰਿਵਾਰ ਵੀ। ਇਸ ਕਰਕੇ ਸਾਨੂੰ ਧੀਆਂ ਦੀ lohri ਮਨਾਉਣੀ ਚਾਹੀਦੀ ਹੈ। Thank you.
ਅਤੇ dogra ਕਨਿਕਾ ਦੇਵੀ ਜੀ ਨੂੰ ਹੈ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੇ ਨਾਲ ਪੂਜਾ ਰਾਣੀ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਮੁਕੇਰੀਆਂ ਦੇ ਨਾਲ ਲੱਗਦੇ ਪਿੰਡ ਨੰਗਲ ਬਿਹਾਲਾ ਵਿਖੇ, ਜਿੱਥੇ ਕਿ dogra paramedical society, Dogra public school ਦੇ ਪ੍ਰਿੰਸੀਪਲ ਡਾਕਟਰ ਰਜੇਸ਼ dogra ਜੀ ਵੱਲੋਂ school ਦੇ ਟੀਚਰਸ, ਸਟੂਡੈਂਟਸ, ਪੇਰੈਂਟਸ ਤੇ ਪਿੰਡ ਵਾਸੀਆਂ ਦੇ ਵੱਲੋਂ ਧੀਆਂ ਦੀ ਲੋਹੜੀ ਮਨਾਈ ਗਈ। ਧੀਆਂ ਦੀ ਲੋਹੜੀ ਦੇ ਇਸ ਪ੍ਰੋਗਰਾਮ ਦੇ ਵਿੱਚ ਹਾਜੀਪੁਰ SHO ਸਾਹਿਬਾ ਅਮਰਜੀਤ ਕੌਰ ਸਾਡੇ ਨਾਲ ਸ਼ਾਮਿਲ ਨੇ, ਜੋ ਕਿ ਮੁੱਖ ਮਹਿਮਾਨ ਵਜੋਂ ਇੱਥੇ ਪਹੁੰਚੇ ਨੇ। ਮੈਮ, lohri ਦੇ ਇਸ ਪਵਿੱਤਰ ਤਿਉਹਾਰ ਤੇ ਤੁਸੀਂ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਭਨਾਂ ਨੂੰ ਇਹੀ ਮੈਸੇਜ ਦੇਵਾਂਗੀ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ lohri ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਸਭ ਨੂੰ ਇਹੀ ਮੈਸੇਜ ਕਰਾਂਗੀ ਕਿ ਧੀਆਂ ਤੇ ਪੁੱਤਾਂ ਵਿੱਚ ਫਰਕ ਨਾ ਕੀਤਾ ਜਾਵੇ, ਧੀਆਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾਵੇ। ਉਹ ਦੋ ਘਰ ਨੂੰ ਰੋਸ਼ਨ ਕਰਦੀਆਂ ਹਨ। ਅਗਰ ਅਸੀਂ ਉਹਨਾਂ ਨੂੰ ਮੌਕਾ ਦੇਵਾਂਗੇ, ਹੋ ਸਕਦਾ ਹੈ ਕਿ ਕੱਲ੍ਹ ਨੂੰ ਤੁਹਾਡੀ ਧੀ ਵੀ ਮੇਰੀ ਇਸ ਜਗ੍ਹਾ ਤੇ ਹੋਵੇਗੀ। ਤੇ ਸਾਰਿਆਂ ਨੂੰ ਧੀਆਂ ਨੂੰ ਵੱਧ ਚੜ੍ਹ ਕੇ ਉਹਨਾਂ ਨੂੰ ਅੱਗੇ ਪੜ੍ਹਾਓ, ਲਿਖਾਓ ਤੇ ਉਹਨਾਂ ਦੀ lohri ਵੀ ਮਨਾਓ।
Thank you ma'am.
ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਨੰਗਲ ਬਿਹਾਲਾ ਦੇ dogra ਪੈਰਾਮੈਡੀਕਲ ਫਾਊਂਡੇਸ਼ਨ ਹੁਸ਼ਿਆਰਪੁਰ ਵੱਲੋਂ ਉਲੀਕਿਆ ਗਿਆ, ਜਿਸ ਦੀ ਅਗਵਾਈ ਸਾਡੇ ਸਮਾਜ ਸੇਵੀ ਮੈਡਮ ਸੂਰੀ ਜੀ ਅਤੇ ਪੰਚ ਸ਼੍ਰੀਮਤੀ ਕੋਮਲ ਜੀ ਅਤੇ ਸੁਰਜੀਤ ਕੌਰ ਜੀ ਦੀ ਅਗਵਾਈ ਦੇ ਹੇਠ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਵਿੱਚ ਅੱਜ ਦੇ ਮੁੱਖ ਮਹਿਮਾਨ ਸਾਡੇ SHO Amarjit Kaur ji.
ਨੰਗਲ ਬਿਹਾਲਾ ਤੋਂ ਅਸ਼ਵਨੀ ਠਾਕੁਰ ਜੀ ਸਾਡੇ ਨਾਲ ਸ਼ਾਮਿਲ ਨੇ, ਤਾਂ ਉਹਨਾਂ ਕੋਲ ਜਾਣਦੇ ਕਿ ਲੋਹੜੀ ਦੇ ਤਿਉਹਾਰ ਤੇ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਹਾਂਜੀ ਸਰ।
ਹਾਂਜੀ, ਮੈਂ ਅਸ਼ਵਨੀ ਠਾਕੁਰ। ਇਹ ਬਹੁਤ ਵਧੀਆ ਉਪਰਾਲਾ ਵਾ, ਸਾਡੇ ਡਾਕਟਰ ਰਜੇਸ਼ dogra ਜੀ ਬਹੁਤ ਵਧੀਆ ਉਪਰਾਲਾ ਕਰ ਰਹੇ ਆ ਤੇ ਹਰ ਸਾਲ ਸਾਰਿਆਂ ਨੂੰ ਇਦਾਂ ਹੀ ਪਿੰਡ ਦਿਆਂ ਨੂੰ ਸਹਿਯੋਗ ਦੇ ਕੇ ਤੇ ਲੋਹੜੀ ਦਾ ਤਿਉਹਾਰ ਮਨਾਉਣਾ ਚਾਹੀਦਾ ਹੈ। ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
dogra ਪੈਰਾਮੈਡੀਕਲ ਸੁਸਾਇਟੀ ਤੇ Dogra Public school ਦੇ ਪ੍ਰਿੰਸੀਪਲ ਡਾਕਟਰ ਰਜੇਸ਼ dogra ਜੀ ਸਾਡੇ ਨਾਲ ਨੇ, ਤਾਂ ਉਹਨਾਂ ਕੋਲ ਜਾਣਦੇ ਕਿ ਲੋਹੜੀ ਦੇ ਇਸ ਪਵਿੱਤਰ ਤਿਉਹਾਰ ਤੇ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਹਾਂਜੀ ਸਰ।
ਮੈਂ doctor Rajesh dogra, chairman dogra paramedical foundation Hoshiarpur, ਜਿਹੜੀ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਕੇਰੀਆਂ ਵਿਧਾਨ ਸਭਾ ਖੇਤਰ ਦੇ ਥਾਣਾ ਹਾਜੀਪੁਰ ਚ ਪੈਂਦੇ ਪਿੰਡ ਨੰਗਲ ਬਿਹਾਲਾ ਦੇ ਵਿੱਚ dogra ਪੈਰਾਮੈਡੀਕਲ school ਦੇ ਵਿੱਚ ਲੋਹੜੀ ਦਾ ਪਰਬ, ਧੀਆਂ ਦੀ ਲੋਹੜੀ ਦਾ ਪਰਬ ਮਨਾਇਆ ਗਿਆ। ਇਸ ਪਰਬ ਦੀਆਂ ਮੈਂ ਸਮੂਹ ਪਿੰਡ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸਾਡੇ ਇਸ ਪ੍ਰੋਗਰਾਮ ਦੀ ਅਗਵਾਈ ਸਾਡੇ ਮੈਡਮ ਸੂਰੀ ਜੀ, ਸਾਡੇ ਮੈਡਮ ਆਪਣੇ ਕੋਮਲ ਜੀ, ਮੈਡਮ ਸੁਰਜੀਤ ਕੌਰ ਜੀ ਅਤੇ ਸੋਨਿਕਾ ਦੇਵੀ ਜੀ ਦੀ ਅਗਵਾਈ ਦੇ ਹੇਠ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ SHO Amarjit Kaur ji ਸਾਡੇ ਵਿੱਚ ਪਹੁੰਚੇ। ਉਹਨਾਂ ਨੇ ਆਪਣੇ ਸ਼ੁਭ ਹੱਥਾਂ ਦੇ ਨਾਲ ਹੋਲੀ ਬਾਲੀ ਅਤੇ 101 ਕੁੜੀਆਂ ਨੂੰ ਲੋਹੜੀ ਦਿੱਤੀ, ਧੀਆਂ ਦੀ ਲੋਹੜੀ ਪਾਉਣ ਦੇ ਲਈ ਸੰਦੇਸ਼ ਦਿੱਤਾ। ਆਪਾਂ ਸਭਨਾਂ ਨੂੰ ਇਹ ਤਿਉਹਾਰ ਸਾਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਇਹ ਤਿਉਹਾਰ ਸਾਨੂੰ ਭਾਈਚਾਰਾ ਮਜ਼ਬੂਤ ਕਰਨ ਦਾ ਸੰਦੇਸ਼ ਦਿੰਦਾ ਹੈ ਅਤੇ ਖੁਸ਼ੀਆਂ ਲੈ ਕੇ ਆਉਂਦਾ ਹੈ। ਇੱਕ ਵਾਰੀ ਫਿਰ ਮੈਂ doctor Rajesh dogra, chairman dogra paramedical society Hoshiarpur, ਤਹਿ ਦਿਲੋਂ ਸਮੂਹ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਅਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਧੰਨਵਾਦ, ਜੈ ਹਿੰਦ।
Thank you sir. ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਸੋਨਿਕਾ ਠਾਕੁਰ ਜੀ। ਮੈਮ, ਤੁਸੀਂ ਲੋਹੜੀ ਦੇ ਤਿਉਹਾਰ ਤੇ ਸਭਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਾਮ ਸੋਨਿਕਾ ਦੇਵੀ। ਡਾਕਟਰ ਰਜੇਸ਼ ਕੁਮਾਰ dogra ਬਹੁਤ ਵਧੀਆ ਉਪਰਾਲਾ ਕਰਦੇ ਹਨ, ਜੋ ਕਿ ਸਾਨੂੰ ਧੀਆਂ ਦੀ ਲੋਹੜੀ ਹਰ ਸਾਲ ਮਨਾਉਣੀ ਚਾਹੀਦੀ ਹੈ। ਸਾਰੇ ਪਿੰਡ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਸੋਨਿਕਾ ਠਾਕੁਰ ਵੱਲੋਂ ਪਿੰਡ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਕੋਮਲ ਮੈਮ, ਤਾਂ ਉਹਨਾਂ ਕੋਲ ਜਾਣਦੇ ਕਿ ਲੋਹੜੀ ਤੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਮੈਮ।
ਸਭ ਤੋਂ ਪਹਿਲਾਂ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਔਰ ਸਾਡੇ ਜਿਹੜੇ dogra ਸਾਹਿਬ ਹੈ, ਉਹ ਹਰ ਸਾਲ ਇੱਦਾਂ ਹੀ ਧੀਆਂ ਦਾ ਤਿਉਹਾਰ ਮਨਾਉਂਦੇ ਹਨ ਤੇ ਇਸ ਤੋਂ ਬਹੁਤ ਹੀ ਜ਼ਿਆਦਾ ਪ੍ਰੇਰਨਾ ਮਿਲਦੀ ਹੈ ਕਿ ਸਾਨੂੰ ਧੀਆਂ ਨੂੰ ਪੁੱਤਾਂ ਤੋਂ ਘੱਟ ਨਹੀਂ ਸਮਝਣਾ ਚਾਹੀਦਾ। ਜਿਸ ਤਰ੍ਹਾਂ ਅਸੀਂ ਪੁੱਤਾਂ ਦੀ ਲੋਹੜੀ ਪਾਉਂਦੇ ਹਾਂ, ਇੱਦਾਂ ਹੀ ਸਾਨੂੰ ਧੀਆਂ ਦੀ ਵੀ ਲੋਹੜੀ ਪਾਉਣੀ ਚਾਹੀਦੀ ਹੈ।
ਮੇਰਾ ਨਾਮ ਸੁਰਜੀਤ ਕੌਰ ਹੈ ਤੇ ਮੈਂ ਨੰਗਲ ਬਿਹਾਲਾ ਦੀ ਰਹਿਣ ਵਾਲੀ ਹਾਂ। ਮੈਨੂੰ ਬਹੁਤ ਚੰਗਾ ਲੱਗਿਆ ਕਿ ਸਾਡੇ dogra ਜੀ ਨੇ ਲੋਹੜੀ ਪਾਈ ਹੈ। ਮੈਂ ਪਹਿਲੀ ਵਾਰ ਇਸ ਵਿੱਚ ਸ਼ਾਮਲ ਹੋਈ ਹਾਂ। ਬਹੁਤ ਚੰਗਾ ਲੱਗਿਆ ਜੀ ਇਸ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, school ਵਾਲਿਆਂ ਨੂੰ ਵੀ, dogra ਜੀ ਨੂੰ ਤੇ ਜਿਹੜੇ ਇੱਥੇ ਪਿੰਡ ਵਾਸੀ ਆ।